ਬਿਲਕੁਲ ਜੀ ਅੱਜ ਅਸੀਂ ਹੜਤਾਲ ਦਾ ਐਲਾਨ ਕੀਤਾ ਸੀਗਾ ਪਿਛਲੇ ਦਿਨ ਕਿਉਂਕਿ ਸਰਕਾਰ ਬਾਰ ਬਾਰ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆ ਰਹੀ ਆ ਕਿਉਂਕਿ ਉਹਨੂੰ ਪਿਛਲੇ ਦਿਨੀ ਵੀ ਅਸੀਂ ਟੈਂਡਰ ਖੋਲ੍ਹਿਆ ਸੀ ਉਹਦੋਂ ਵੀ ਅਸੀਂ ਪ੍ਰੋਟੈਸਟ ਕੀਤਾ ਸੀ ਸਰਕਾਰ ਨੇ ਮੁਲਤਵੀ ਕਰ ਦਿੱਤਾ ਅੱਜ ਵੀ ਅਸੀਂ ਪ੍ਰੋਟੈਸਟ ਰੱਖਿਆ ਸੀ 12 ਵਜੇ ਬੱਸਾਂ ਬੰਦ ਕਰਨੀਆਂ ਪਰ ਸਰਕਾਰ ਨੇ ਹੁਣ ਫੇਰ ਪਨਬਸ ਦਾ ਟੈਂਡਰ ਜਿਹੜਾ ਮੁਲਤਵੀ ਕਰਕੇ 28 ਤਰੀਕ ਦੇ ਦਿੱਤੀ ਆ ਪਰ ਪੀਆਰਟੀਸੀ ਦਾ ਟੈਂਡਰ ਅਜੇ ਤੱਕ ਕੈਨਸਲ ਨਹੀਂ ਕੀਤਾ ਉਹਨਾਂ ਨੇ ਜਿੰਨਾ ਚਿਰ ਕੋਈ ਸਾਡੀ ਲੈਟਰ ਜਾਰੀ ਨਹੀਂ ਕਰਦੇ ਜਾਂ ਪੀਆਰਟੀਸੀ ਦਾ ਟੈਂਡਰ ਕੈਨਸਲ ਨਹੀਂ ਕਰਦੇ ਅਸੀਂ ਹੋਰ 15-20 ਮਿੰਟ ਤੱਕ ਸਾਰੇ ਪੰਜਾਬ 'ਚ ਬੱਸਾਂ ਬੰਦ ਕਰ ਦੇਣੀਆਂ ਡੀਪੂ ਸਾਡੇ ਬੰਦ ਹੋ ਜਾਣੇ ਆ ਕਿਉਂਕਿ ਅਜੇ ਸਰਕਾਰ ਨਾਲ ਮੀਟਿੰਗ ਵੀ ਚੱਲ ਰਹੀ ਆ ਔਰ ਕਲੀਅਰ ਵੀ ਕਰ ਰਹੇ ਆ ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕਰ ਰਹੇ ਆ ਕਿ ਕਿਲੋਮੀਟਰ ਸਕੀਮ ਬੱਸਾਂ ਨਾ ਪਈਆਂ ਜਾਣ ਕਿਉਂਕਿ ਸਰਕਾਰ ਨੂੰ ਅਸੀਂ ਇਹਦੇ ਅੰਕੜੇ ਕੱਢ ਕੇ ਦਿੱਤੇ ਹੋਏ ਆ ਇਹ ਘਾਟੇਵੰਦ ਸੌਦਾ ਪਤਾ ਨਹੀਂ ਸਰਕਾਰ ਕਿਹੜੀ ਮਨਸ਼ਾ ਲੈ ਕੇ ਕਿਲੋਮੀਟਰ ਸਕੀਮ ਬੱਸਾਂ ਪਾਉਣੀ ਚਾਹੁੰਦੀ ਆ ਅਸੀਂ ਵਾਰ-ਵਾਰ ਸਰਕਾਰ ਤੋਂ ਮੰਗ ਕਰਦੇ ਆ ਮਹਿਕਮੇ ਦੇ ਵਿੱਚ ਘੱਟੋ-ਘੱਟ 10000 ਨਵੀਂ ਬੱਸ ਪਾਈ ਜਾਵੇ ਔਰ ਜਿੰਨੇ ਕੱਚੇ ਮਜ਼ਦਮਾਂ ਉਹਨਾਂ ਨੂੰ ਪੱਕਿਆ ਕੀਤਾ ਜਾਵੇ ਔਰ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਪਰ ਸਰਕਾਰ ਇਸ ਚੀਜ਼ ਵੱਲ ਧਿਆਨ ਨਹੀਂ ਦਿੰਦੀ ਪ੍ਰਾਈਵੇਟ ਕਾਰਪੋਰੇਟ ਘਰਾਣਿਆਂ ਨੂੰ ਬढ़ावा ਦੇਣ ਲਈ ਕਿਲੋਮੀਟਰ ਸਕੀਮ ਬੱਸਾਂ ਦਾ ਜ਼ੋਰ ਦੇ ਰਹੀ ਹੈ ਉਹਨਾਂ ਨੂੰ ਟੈਂਡਰ ਦੇ ਰਹੀ ਹੈ ਵਾਰ-ਵਾਰ ਕਾਰਪੋਰੇਟਰ ਘਰਾਣੇ ਜਿੰਨੇ ਸਾਡੇ ਡਿਪਾਰਟਮੈਂਟ ਦੇ ਵਿੱਚ ਲਾ ਲੋ ਜਿੰਨੀ ਪਬਲਿਕ ਫ੍ਰੀ ਸਫਰ ਸਹੂਲਤ ਲੈਂਦੀ ਆ ਜੇਕਰ ਸਰਕਾਰ ਕਿਲੋਮੀਟਰ ਸਕੀਮ ਬਸਾਂ ਪਾਉਣਾ ਚਾਹੁੰਦੀ ਆ ਅਸੀਂ ਇਹ ਵਾਰ-ਵਾਰ ਸਰਕਾਰ ਤੋਂ ਮੰਗ ਕਰਦੇ ਆ ਕਿ ਸਰਕਾਰ ਮਹਿਕਮੇ ਦੇ ਵਿੱਚ ਘੱਟੋ-ਘੱਟ 1000 ਬੱਸ ਪਾ ਕੇ ਆਮ ਪਬਲਿਕ ਨੂੰ ਰਜਗਾਰ ਦੇਵੇ ਔਰ ਜਿੰਨੇ ਕੱਚੇ ਮੁਲਾਜ਼ਮਾ ਉਹਨਾਂ ਨੂੰ ਪੱਕਾ ਕੀਤਾ ਜਾਵੇ ਹੌਣ ਤੱਕ ਇਹੀ ਸਿਟਾ ਨਿਕਲਿਆ ਵੀ ਪਨ ਬਸ ਦਾ ਜਿਹੜਾ ਟੈਂਡਰ ਉਹਨਾਂ ਕੈਨਸਲ ਨਹੀਂ ਕੀਤਾ ਉਹਨੂੰ ਮੁਲਤਵੀ ਕਰ ਦਿੱਤਾ ਗਿਆ 28 ਤਰੀਕ ਤੱਕ ਔਰ ਪੀਆਰਟੀਜ਼ ਦਾ ਜਿਹੜਾ ਟੈਂਡਰ ਸਿਹਾਰਨ ਬਸਾਂ ਦਾ ਲਾਇਆ ਉਹਨੂੰ ਅਜੇ ਤੱਕ ਕੈਨਸਲ ਨਹੀਂ ਕੀਤਾ ਗਿਆ ਕਿਉਂਕਿ ਸਾਡੀ ਸੂਬਾ ਕਮੇਟੀ ਦੀ ਇਹੀ ਮੈਸੇਜ ਔਰ ਕਾਲ ਆ ਜਿੰਨਾ ਚਿਰ ਉਹ ਕੈਨਸਲ ਨਹੀਂ ਕਰਦੇ ਉਹਨਾਂ ਚਿਰ ਤੁਸੀਂ ਉਹਨ ਡੀਪੋ ਬੰਦ ਕਰ ਦਿਓ ਜਿੰਨਾ ਚਿਰ ਉਹ ਲੈਟਰ ਨਹੀਂ ਕੱਢਦੇ ਉਹਨਾਂ ਚਿਰ ਡੀਪੋ ਨਹੀਂ ਖੋਲੇ ਜਾਣਗੇ ਕਿੰਨੇ ਚਿਰ ਹੋਰ ਮਿਲਦਾ ਹੈਗਾ ਇਹ ਪ੍ਰਾਪਤ ਨਹੀਂ ਹੁੰਦਾ ਪੋਸਟਪੋਨ ਪੋਸਟਪੋਨ ਕਰਦੇ ਪਰ ਅਸੀਂ ਬਾਰ ਬਾਰ ਸਰਕਾਰ ਤੋਂ ਇਹ ਮੰਗ ਕਰਦੇ ਵੀ ਇਹਨੂੰ ਕੈਨਸਲ ਕੀਤਾ ਜਾਵੇ اور ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਕਿਉਂ ਸਰਕਾਰ ਰੋਜ਼ਗਾਰ ਖੋਣਾ ਚਾਹੁੰਦੀ ਆ ਤੇ ਕਾਰਪੋਰੇਟ ਘਰਾਣਿਆਂ ਦੇ ਇਹਨਾਂ ਨੂੰ ਮਹਿਕ ਮੈਨੂੰ ਦੇਣਾ ਚਾਹੁੰਦੀ ਆ ਕਿੰਨਾ ਚਿਰ ਹੋਰ ਸਮਾਂ ਤੁਸੀਂ ਵੇਟ ਕਰੋਗੇ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਉਹ ਕੱਲ ਪੀਆਰਟੀਸੀ ਬੱਸਾਂ ਹੁਣ ਕਿ ਕਿ ਰੋਡ ਦੇ ਬਿਲਕੁਲ ਜੀ ਪੀਆਰਟੀਸੀ ਔਰ ਪਨਪਸ ਦੀਆਂ ਸਾਰੀਆਂ ਬੱਸਾਂ ਬੰਦ ਹੋਣਗੀਆਂ ਸਿਰਫ ਅਸੀਂ 15 ਮਿੰਟ ਤੱਕ ਵੇਟ ਕਰਨੀ ਆ ਜੇ ਲੈਟਰ ਕੱਢਦੇ ਆ ਨਹੀਂ ਤੇ ਉਸ ਤੋਂ ਬਾਅਦ ਅਸੀਂ ਟਿਕੂ ਬੰਦ ਕਰ ਦਨੇ ਆ ਹਰ ਵਾਰ ਪ੍ਰੋਟੈਸਟ ਹੁੰਦਾ ਹੈ ਧਰਨਾ ਲੱਗਦਾ ਲੋਕ ਵੀ ਖੱਜਲ ਹੋਣਦੇ ਤੁਸੀਂ ਵੀ ਕੰਮ ਕਰ ਬੰਨ ਤੱਕ ਬਿਲਕੁਲ ਜੀ ਸਰਕਾਰ ਜਾਣ ਬੁੱਝ ਕੇ ਵਾਰ-ਵਾਰ ਅਸੀਂ ਕਹਾਂਗੇ ਸਰਕਾਰ ਪਰੇਸ਼ਾਨ ਕਰਦੀ ਜਦੋਂ ਅਸੀਂ ਇੱਕ ਵਾਰ ਅੰਕੜੇ ਕੱਢ ਕੇ ਦਿੱਤੇ ਸਰਕਾਰ ਨੂੰ ਵੀ ਇਹ ਘਾਟੇਵੰਦ ਸੌਦਾ ਪਤਾ ਨਹੀਂ ਸਰਕਾਰ ਬਾਰ ਬਾਰ ਕਿਉਂ ਲਜਾਉਣਾ ਚਾਹੁੰਦੀ ਆ ਜਿਹੜੀਆਂ ਸਾਡੀਆਂ ਆਪਣੀਆਂ ਪਰਸਨਲ ਮੰਗਾਂ ਉਹਨਾਂ ਤੋਂ ਵੀ ਸਾਡਾ ਧਿਆਨ ਉਟਕਾਉਂਦੀ ਆ ਇਸ ਕਰਕੇ ਅਸੀਂ ਬਾਰ ਬਾਰ ਮੰਗ ਕਰਦੇ ਆ ਵੀ ਜਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ ਜਿੰਨੀਆਂ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਸਾਰੀਆਂ ਰੱਦ ਕੀਤੇ ਜਾਂ